ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਸੀਂ ਮੇਰੇ ਪਿੱਛੇ ਵੇਖ ਰਹੇ ਜੇ, ਅਨਾਥ ਆਸ਼ਰਮ ਪਿੰਡ ਮਰਹਾਣਾ, ਜਿਹੜਾ ਆਪਾਂ ਸੰਸਥਾ ਧੰਨ ਧੰਨ ਬਾਬਾ ਰਤਨ ਦੇਵ ਜੀ ਦੇ ਨਾਂ ਤੇ ਸੰਸਥਾ ਬਣਾਈ ਆ। ਜਿਹੜੇ ਆਪਣੇ ਕੋਲ ਮੰਦਬੁੱਧੀ ਬੱਚੇ ਹੁੰਦੇ ਆ, ਜਿਵੇਂ ਆ ਤੁਸੀਂ ਦੇਖ ਸਕਦੇ ਕਿੱਡਾ ਛੋਟਾ ਜਿਹਾ ਬੱਚਾ ਵਾ, ਸਾਡੇ ਕੋਲ ਕੱਲ ਪਰਸੋਂ ਆਇਆ ਭਿੱਖੀਵਿੰਡ ਤੋਂ। ਨਾ, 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 ਧੱਕਾ ਨਾ ਕਰ, ਰਹਿਣ ਦੇ, ਰਹਿਣ ਦੇ, ਜਾਣ ਦੇ, ਜਾਣ ਦੇ। ਤੇ ਇਹਨਾਂ ਦੀ ਸਾਂਭ ਸੰਭਾਲ ਦੀ ਸੇਵਾ ਤੁਹਾਡੇ ਸਹਿਯੋਗ ਨਾਲ ਚੱਲਦੀ ਆ। ਤੇ ਅੱਜ ਬੜੀ ਖੁਸ਼ੀ ਹੋਈ ਆ, ਕਿਉਂਕਿ ਮੈਂ ਤੁਹਾਡੇ ਨਾਲ ਖੁਸ਼ੀ ਉਹ ਸਾਂਝੀ ਕਰਨੀ ਵੀ ਵਧੀਆ ਸਮਝਦਾ ਵਾਂ, ਕਿਉਂਕਿ ਜਦੋਂ ਆਪਣੇ ਭਰਾ ਸਾਥ ਦਿੰਦੇ ਆ, ਆਪਣੇ ਆਪ ਦੇ ਸਾਥ ਦਿੰਦੇ ਆ, ਤੇ ਬੜਾ ਵਧੀਆ ਲੱਗਦਾ ਜੀ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਆਪਣੇ ਵੀਰ ਮਨਦੀਪ ਸਿੰਘ ਦਾ, ਜਿਹੜੇ ਮੇਰੇ ਨਾਲ ਖੇਡਦੇ ਰਹੇ ਆ, ਕ੍ਰਿਕਟ ਖੇਡਦੇ ਰਹੇ ਆ, ਬਚਪਨ 'ਚ ਅਸੀਂ ਇਕੱਠੇ ਰਹੇ ਆ। ਨਾਲ ਮੇਰਾ ਵੀਰ ਸ਼ਰਨਜੀਤ ਸਿੰਘ ਸ਼ਨੀ, ਜਿਹੜੇ ਮੇਰੇ ਨਾਲ ਕ੍ਰਿਕਟ ਖੇਡਦੇ ਰਹੇ ਆ। ਤੇ ਨਾਲ ਦੀ ਨਾਲ ਮੈਂ ਧੰਨਵਾਦ ਕਰਦਾ ਵਾਂ ਵੀਰ ਧਰਵਿੰਦਰ ਸਿੰਘ ਗਿੱਲ, ਹੈਗਾ ਵੀਰ ਗੋਇੰਦਵਾਲ ਸਾਹਿਬ ਤੋਂ ਆ। ਤੇ ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਅੱਜ ਆਸ਼ਰਮ ਦੇ ਵਿੱਚ ਰਾਸ਼ਨ ਦੀ ਸੇਵਾ ਭੇਜੀ ਆ, ਕਿਉਂਕਿ ਇਹ ਤੁਹਾਨੂੰ ਪਤਾ ਵਾ ਕਿ ਮਹੀਨੇ ਦਾ 50-60 ਹਜ਼ਾਰ ਦਾ ਰਾਸ਼ਨ ਲੱਗ ਜਾਂਦਾ ਵਾ। ਆ ਜਿਹੜੇ ਤੁਸੀਂ ਦੇਖ ਰਹੇ ਆ, ਲੋਹ ਮਾਤਾ ਚੱਲਦੀ ਪਈ ਆ, ਠੀਕ ਹੈ ਜੀ। ਇੱਥੇ ਹੁਣ ਆਸ਼ਰਮ ਦੇ ਵਿੱਚ ਕੰਮ ਚੱਲਦਾ ਪਿਆ ਵਾ, ਇਹ ਸਾਰਾ ਤੁਹਾਡੇ ਸਹਿਯੋਗ ਨਾਲ ਹੁੰਦਾ ਵਾ। ਆ ਜਿਹੜੀਆਂ ਭੈਣਾਂ ਆਪਾਂ, ਜਿਹੜੀ ਉਹ ਭੈਣ ਤੁਸੀਂ ਵੇਖ ਰਹੇ ਜੇ, ਇਹ ਅੱਜ ਸੇਵਾ ਕਰਨ ਡਈ ਆ, ਰੋਟੀ ਪਾਣੀ ਦੀ, ਲੋਹ ਮਾਤਾ ਦੀ ਸੇਵਾ ਕਰਨ ਡਈ ਆ। ਇਹ ਭੈਣ, ਜਿਵੇਂ ਤੁਸੀਂ ਵੇਖਿਆ ਸੀਗਾ ਕਿ ਆਪਾਂ ਇਸ ਭੈਣ ਨੂੰ ਕਿੱਦਾਂ ਉਹ ਜਿਹੜੇ ਕਹਿੰਦੇ ਹੁੰਦੇ ਆ ਜਾਨਵਰ ਵੀ, ਆਪਾਂ ਉਹਨਾਂ ਨੂੰ ਕਹਿ ਦਈਏ ਵੀ ਉਹਦੇ ਨਾਲ ਜਾਨਵਰਾਂ ਦੀ ਵੀ ਤੋਹੀਨ ਹੁੰਦੀ ਆ। ਜਾਨਵਰ ਵੀ ਇੱਕ ਕਾਇਦੇ ਕਾਨੂੰਨ 'ਚ ਹੁੰਦੇ ਆ, ਪਰ ਉਹਨਾਂ ਦਾ ਕੋਈ ਕਾਇਦਾ ਕਾਨੂੰਨ ਨਹੀਂ ਸੀਗਾ, ਜਿਹੜੇ ਭੈਣ ਦੇ ਨਾਲ ਗਲਤ ਵਿਵਹਾਰ ਕਰਨ ਲੱਗੇ ਸੀਗੇ। ਤੇ ਆਓ ਤੁਹਾਨੂੰ ਮੈਂ ਆਸ਼ਰਮ ਦਿਖਾਉਣਾ ਵਾਂ। ਇੱਕ ਛੋਟਾ ਜਿਹਾ ਬੱਚਾ ਕੱਲ ਸਾਡੇ ਕੋਲ ਆਇਆ ਪਰਸੋਂ। ਆਹ ਵੇਖੋ, ਰੱਬ ਦੇ ਵੀਰ ਜੀ ਰੰਗ ਹਨਾ। ਇਹਦੀ ਮਾਂ ਹੈਗੀ ਆ ਬੱਚੇ ਦੀ, ਪਿਓ ਨਹੀਂ ਹੈਗਾ। ਪਰ ਪਤਾ ਨਹੀਂ, ਆਓ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾ। ਠੀਕ ਹੈ ਜੀ, ਇਹ ਬੱਚਾ ਬੋਲ ਨਹੀਂ ਸਕਦਾ, ਸੁਣ ਸਕਦਾ ਵਾ ਪਰ ਬੋਲ ਨਹੀਂ ਸਕਦਾ। ਤੇ ਪਤਾ ਨਹੀਂ ਕੀ ਇਹਦੀ ਮਾਂ ਦੀ ਮਜਬੂਰੀ ਹੋ ਗਈ ਕਿ ਆਪ ਆਣ ਕੇ ਆਸ਼ਰਮ ਦੇ ਵਿੱਚ ਇਹਦੀ ਮਾਤਾ ਸਾਡੇ ਕੋਲੇ ਬੱਚੇ ਨੂੰ ਛੱਡ ਕੇ ਗਈ ਆ। ਸਿਰਫ 10 ਸਾਲ ਦੀ ਉਮਰ ਵਾ ਤੇ ਬੋਲ ਸਕਦਾ ਨਹੀਂ ਆ। ਤੇ ਪਤਾ ਨਹੀਂ, ਜਦੋਂ ਸਾਡੇ ਕੋਲ ਇਹੋ ਜਿਹੇ ਕੋਈ ਬੱਚੇ ਲਵਾਰਸ, ਜਿਵੇਂ ਆ ਵੀਰ ਵਾ ਹਨਾ, ਇਹਨਾਂ ਦੇ ਐਡਰੈਸ ਨਹੀਂ ਪਤਾ ਲੱਗ ਰਿਹਾ, ਪਰ ਜਦੋਂ ਐਡਰੈਸ ਇਹਨਾਂ ਦਾ ਪਤਾ ਲੱਗ ਜਾਂਦਾ ਵਾ ਤੇ ਮਾਂ ਤੋਂ ਰਾਤ ਇੱਕ ਰਿਹਾ ਨਹੀਂ ਜਾਂਦਾ, ਘੰਟਾ ਇੱਕ ਕੱਢਿਆ ਨਹੀਂ ਜਾਂਦਾ ਵੀ ਮੈਂ ਛੇਤੀ ਤੋਂ ਛੇਤੀ ਜਾ ਕੇ ਆਪਣੇ ਬੱਚੇ ਨੂੰ ਮਿਲ ਲਵਾਂ, ਉਹਨੂੰ ਵੇਖ ਲਵਾਂ, ਉਹਨੂੰ ਆਪਣੇ ਸੀਨੇ ਨਾਲ ਲਾ ਲਵਾਂ। ਪਤਾ ਨਹੀਂ ਕੀ ਇਸ ਮਾਂ ਦੀ ਮਜਬੂਰੀ ਹੋ ਗਈ ਕਿ ਉਹ ਆਪਣੇ ਕੋਲ ਇੱਕ ਦੋ ਦਿਨ ਹੋ ਗਏ ਆ ਬੱਚੇ ਨੂੰ ਛੱਡ ਕੇ ਗਈ ਆ। ਚਲੋ, ਵਾਹਿਗੁਰੂ ਮਿਹਰ ਕਰੇ ਸਾਰਿਆਂ ਦੇ ਉੱਤੇ। ਤੇ ਆ ਆਸ਼ਰਮ ਤੁਹਾਨੂੰ ਮੈਂ ਦਿਖਾਉਣਾ ਵਾਂ ਸਾਰੀ ਸੰਗਤ ਨੂੰ। ਇਹ ਮੇਰੇ ਨਾਲ ਵੀਰ ਸੇਵਾ ਕਰਦੇ ਆ ਤੇ ਗਿੰਦੂ ਵੀਰ, ਹਰਮਨ ਵੀਰ ਨਾਲ ਸੇਵਾ 'ਚ ਜਾਂਦੇ ਆ, ਜਿੱਥੋਂ ਆਪਾਂ ਕਈ ਵਾਰੀ, ਜਿੱਥੇ ਤੁਹਾਨੂੰ ਪਤਾ ਵੀ ਭੂੰਡ ਦੀ ਖੱਖਰ 'ਚ ਹੱਥ ਪਾਉਣਾ ਹੋਵੇ, ਜਿੱਥੋਂ ਆਪਾਂ ਭਗਤਾਂ ਨੂੰ ਛੁਡਾਉਣਾ ਹੋਵੇ। ਤੇ ਆਹ ਆਪਣਾ ਅਨਾਥ ਆਸ਼ਰਮ ਆ ਜੀ। ਹੁਣ ਇੱਥੇ ਕੰਮ ਚੱਲਦਾ ਪਿਆ ਵਾ, ਬਾਥਰੂਮ ਦਾ ਵੀ ਕੰਮ ਚੱਲਦਾ ਪਿਆ। ਥੋੜ੍ਹਾ ਜਿਹਾ ਬਾਥਰੂਮ 'ਚ ਖਰਾਬੀ ਆ ਗਈ ਸੀਗੀ। ਇੱਥੇ ਆਪਣੀ ਪਾਰਕ ਬਣਦੀ ਪਈ ਆ। ਮੈਂ ਵੀਰ ਨੂੰ ਕਹਿੰਦਾ ਕਿ ਪਾਰਕ ਵਿਖਾ ਦੇ, ਇੱਕ ਦੋ ਦਿਨ ਤਾਈਂ ਇੱਥੇ ਆਪਣੇ ਆਸ਼ਰਮ ਦੇ ਵਿੱਚ ਪਾਰਕ ਬਣ ਜਾਣੀ ਆ, ਕਿਉਂਕਿ ਗਰਮੀ ਆਉਣ ਵਾਲੀ ਆ। ਇੱਥੇ ਅਸੀਂ ਥੋੜ੍ਹਾ ਜਿਹਾ ਕੋਈ ਸ਼ਟਰ ਲਾ ਕੇ, ਸ਼ੈੱਡ ਲਾ ਕੇ ਤੇ ਇੱਥੇ ਪਾਰਕ ਬਣਾਉਣ ਲੱਗੇ, ਤਾਂ ਜੋ ਗਰਮੀ ਦੇ ਵਿੱਚ ਜਿਹੜੇ ਇੱਥੇ ਭਗਤ ਰਹਿੰਦੇ ਆ, ਇੱਥੇ ਬਹਿ ਸਕਣ। ਠੀਕ ਹੈ ਜੀ। ਆ ਸੰਗਤ ਜੀ, ਆਸ਼ਰਮ ਦੇ ਵਿੱਚ ਭਗਤ ਰਹਿੰਦੇ ਆ। ਤੇ ਮੈਂ ਇੱਕ ਹੋਰ ਬੇਨਤੀ ਕਰਨਾ ਚਾਹਾਂਗਾ ਕਿ ਸੰਗਤ ਜੀ, ਆਪਣੇ ਆਸ਼ਰਮ ਦੇ ਵਿੱਚ ਵਾਇਰਿੰਗ ਦੀ ਸੇਵਾ ਦੀ ਲੋੜ ਵਾ। ਠੀਕ ਹੈ ਜੀ, ਕਿਉਂਕਿ ਹੁਣ ਗਰਮੀਆਂ ਆ ਗਈਆਂ ਵਾ, ਇੱਥੇ ਪੱਖੇ ਲੱਗਣੇ ਆ, ਪੱਖੇ ਆਪਣੇ ਕੋਲ ਆ ਗਏ ਆ ਤੇ ਵਾਇਰਿੰਗ ਦੀ ਲੋੜ ਵਾ ਜਾਂ ਇੱਥੇ ਆਪਣੇ ਕੋਲ ਕੂਲਰਾਂ ਦੀ ਲੋੜ ਵਾ। ਜੇਕਰ ਕੋਈ ਵੀਰ ਭਰਾ, ਵੱਡੇ ਕੂਲਰ ਹੁੰਦੇ ਆ ਜਿਹੜੇ ਗੁਰਦੁਆਰਾ ਸਾਹਿਬ ਵਿੱਚ ਲੱਗੇ ਹੁੰਦੇ ਆ, ਦੋ ਜਾਂ ਤਿੰਨ ਕੂਲਰਾਂ ਦੀ ਸੇਵਾ ਹੋ ਸਕੇ, ਜਾਂ ਫਿਰ ਆਪਣੇ ਇੱਥੇ ਇੱਕ ਇਹ ਕੈਂਡੀ ਦੀ ਚਲੋ ਸੇਵਾ ਕਹੀ ਸੀ, ਉਹ ਮੈਂ ਧੰਨਵਾਦ ਕਰਦਾ ਵੀਰ ਲੱਖੇ ਦਾ, ਲੱਖਾ ਸਿੰਘ ਜੀ ਦਾ, ਪਿੰਡ ਖੋਸਾ ਕੋਟਲਾ ਤੋਂ, ਮੋਗੇ ਲਾਗੋਂ। ਉਹ ਕਹਿੰਦਾ, ਵੀਰੇ ਮੈਂ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਇਹ ਸਾਰੀ ਸੇਵਾ ਪਾ ਦੇਵਾਂਗਾ। ਤੇ ਹਾਂ, ਹਾਂ, ਤੇ ਧੰਨਵਾਦ ਕਰਦਾ ਵਾਂ ਮੈਂ ਸਾਰੀ ਸੰਗਤ ਦਾ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸੇਵਾਵਾਂ ਚੱਲਦੀਆਂ ਵਾ।
उन्हें वर्दी वहाँ पर रख
ਤੇ ਇਹ ਜਿਹੜੇ ਬਜ਼ੁਰਗ ਜਿਹੜੇ ਇੱਥੇ ਰਹਿੰਦੇ ਆ, ਉਹ ਤੁਹਾਡੇ ਸਹਿਯੋਗ ਨਾਲ ਰਾਸ਼ਨ ਦੀ ਸੇਵਾ ਚੱਲਦੀ ਆ। ਤੇ ਮੈਂ ਫੇਰ ਦੁਬਾਰਾ ਧੰਨਵਾਦ ਕਰਦਾ ਵਾਂ ਮੈਂ ਆਪਣੇ ਭਰਾ ਦੂਸਰੇ ਦਾ, ਮਨਦੀਪ ਵੀਰ ਦਾ, ਸ਼ਰਨਜੀਤ ਵੀਰ ਦਾ ਤੇ ਧਰਵਿੰਦਰ ਵੀਰ ਦਾ, ਜਿਨ੍ਹਾਂ ਨੇ ਆਸ਼ਰਮ ਦੇ ਵਿੱਚ ਪਿਛਲੇ ਮਹੀਨੇ ਵੀ ਸੇਵਾ ਭੇਜੀ ਸੀਗੀ ਤੇ ਇਸ ਮਹੀਨੇ ਵੀ, ਅਪ੍ਰੈਲ ਜਿਹੜਾ ਮਹੀਨਾ ਚੱਲ ਰਿਹਾ ਵਾ, ਇਹ ਅਪ੍ਰੈਲ ਮਹੀਨੇ ਵਾਸਤੇ ਵੀ ਆਸ਼ਰਮ ਦੇ ਵਿੱਚ ਰਾਸ਼ਨ ਦੀ ਸੇਵਾ ਭੇਜੀ ਆ। ਤੇ ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਵੀਰੇ ਸੇਵਾਵਾਂ ਚੱਲਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।